ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਪਰ ਜਿਵੇਂ ਗੁਰੂ ਅਮਰਦਾਸ ਦੀ ਤੀਰਥ ਯਾਤਰਾ ਬਾਰੇ ਗੁਰੂ ਰਾਮਦਾਸ ਨੇ ਆਪਣੀ ਬਾਣੀ ਦੁਆਰਾ ਸਾਖੀ ਭਰੀ ਹੈ ਕਿ ਉਹਨਾਂ ਲੋਕਾਂ ਦੇ ਉਧਾਰ ਲਈ ਸਭ ਲੋਕ ਉਧਰਨ ਅਰਥਾ ਤੀਰਥ ਯਾਤਰਾ ਦਾ ਉਦਮ ਕੀਤਾ ਸੀ, ਉਸੇ ਤਰ੍ਹਾਂ ਗੁਰੂ ਤੇਗ ਬਹਾਦਰ ਨੇ ਤੀਰਥਾਂ ਦਾ ਗਮਨ ਕੇਵਲ ਜਗਤ ਦੇ ਉਧਾਰ ਨੂੰ ਮੁੱਖ ਰੱਖ ਕੇ ਹੀ ਕੀਤਾ ਸੀ। ਸੋ ਇਸ ਤੀਰਥ ਗਮਨ ਜਾਂ ਦੇਸ਼ ਰਟਨ ਦੇ ਦੌਰਾਨ ਗੁਰੂ ਜੀ ਨੇ ਜਿੱਥੇ ਕਿਤੇ ਵੀ ਕੋਈ ਲੋੜਵੰਦ, ਗਰੀਬ ਜਾਂ ਦੁਖੀ ਦੇਖਿਆ, ਉਹਨਾਂ ਗੁਰੂ ਕੀ ਗੋਲਕ ਦੀਆਂ ਸਾਰੀਆਂ ਤਣੀਆਂ ਖੋਲ੍ਹ ਦਿੱਤੀਆਂ। ਉਦਾਹਰਣ ਵਜੋਂ ਜਦੋਂ ਗੁਰੂ ਜੀ ਕੁਰੂਕਸ਼ੇਤਰ ਤੋਂ ਬਾਣੀਕਪੁਰ ਬਦਨਪੁਰ ਪਹੁੰਚੇ ਤਾਂ ਉਹਨਾਂ ਇੱਕ ਬਦਰ ਥੈਲੀ ਬੇਅੰਤ ਧਨ ਨਾਲ ਭਰ ਕੇ ਇੱਕ ਗਾਹਕ ਨੂੰ ਇਸ ਮਨੋਰਥ ਨਾਲ ਦਿੱਤੀ ਕਿ ਉਹ ਲੋਕਾਂ ਦੇ ਪਰੋਪਕਾਰ ਲਈ ਦਰਖਤ ਅਤੇ ਖੂਹ ਲਗਾਵੇਗਾ। ਉਸ ਬਦਰ ਜਾਂ ਥੈਲੀ ਦੀ ਬਖਸ਼ਿਸ਼ ਕਾਰਨ ਉਸ ਨਗਰ ਦਾ ਨਾਮ ਬਦਰਪੁਰ ਪ੍ਰਸਿੱਧ ਹੋਇਆ। ਬਦਰਪੁਰ ਤੋਂ ਸੁਢੇਲ ਹੁੰਦੇ ਹੋਏ ਗੁਰੂ ਜੀ ਕੜ ਮਾਣਕਪੁਰ ਪਹੁੰਚੇ, ਜਿੱਥੇ ਮਲੂਕ ਦਾਸ ਨਾਮ ਜੋਗੀ ਰਾਜ ਸਿੱਧ ਵੈਸ਼ਨੋ ਦਾ ਮਾਸ ਖਾਣਾ ਜਾਂ ਨਾ ਖਾਣ ਬਾਰੇ ਭਰਮ ਦੂਰ ਕੀਤਾ। ਕੜ ਮਾਣਕਪੁਰ ਤੋਂ ਗੁਰੂ ਜੀ ਮਥੁਰਾ, ਫਿਰ ਆਗਰੇ, ਇਟਾਵੇ, ਕਾਨਪੁਰ ਅਤੇ ਉੱਥੋਂ ਅੱਗੇ ਪ੍ਰਯਾਗ, ਇਲਾਹਾਬਾਦ ਜਾ ਡੇਰਾ ਕੀਤਾ। ਪ੍ਰਯਾਗ ਵਿੱਚ ਗੁਰੂ ਜੀ ਕਈ ਮਹੀਨੇ ਰਹੇ। ਗੁਰੂ ਜੀ ਨੇ ਪ੍ਰਯਾਗ ਜਾਂ ਤ੍ਰਿਵੇਣੀ ਵਿੱਚ ਗਰੀਬ ਗੁਰਬੇ ਨੂੰ ਬਹੁਤ ਦਾਨ ਪੁੰਨ ਕੀਤਾ। ਗੁਰੂ ਗੋਬਿੰਦ ਸਿੰਘ ਨੇ ਵੀ ਤ੍ਰਿਵੇਣੀ ਵਿੱਚ ਕੀਤੇ ਦਾਨ ਪੁੰਨ ਬਾਰੇ ਗਵਾਹੀ ਦਿੱਤੀ ਹੈ। ਮੂਰ ਪਿਤਾ ਪੁਰਬ ਕੀਆ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਤਿਨ ਕਰਤ ਬਿਤਾਏ। ਬਚਿੱਤਰ ਨਾਟਕ। ਗੁਰੂ ਗੋਬਿੰਦ ਸਿੰਘ ਨੇ ਵੀ ਇਹ ਲਿਖਿਆ ਹੈ ਕਿ ਤ੍ਰਿਵੇਣੀ ਵਿੱਚ ਹੀ ਮੇਰੇ ਜਨਮ ਦੀ ਆਸ ਕਿਰਨ ਮੇਰੇ ਮਾਪਿਆਂ ਦੇ ਮਨ ਅੰਦਰ ਜਾਗੀ ਸੀ, ਤਹੀ ਪ੍ਰਕਾਸ਼ ਹਮਾਰਾ ਭਇਓ। ਉਹ ਇਸ ਵਿੱਚ ਕੋਈ ਸ਼ੰਕਾ ਨਹੀਂ ਕਿ ਚੇਤਰ ਸੁਦੀ ਸਕਰਾਂਤ ਨੂੰ ਗੁਰੂ ਤੇਗ ਬਹਾਦਰ ਅਤੇ ਮਾਤਾ ਗੁਜਰੀ ਆਦਿਕ ਗੁਰੂ ਜੀ ਦਾ ਪਰਿਵਾਰ ਤ੍ਰਿਵੇਣੀ ਵਿੱਚ ਸਨ। ਇਸ ਸੁਭਾਅ ਅਵਸਰ ਤੇ ਗੁਰੂ ਜੀ ਨੇ ਗਰੀਬ ਗੁਰਬੇ ਨੂੰ ਦਾਨ ਪੁੰਨ ਕਰਨ ਉਪਰੰਤ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਆਏ ਸਾਧੂ ਸੰਤਾਂ ਨਾਲ ਵੀ ਬਚਨ ਵਿਲਾਸ ਕੀਤਾ। ਗੁਰੂ ਜੀ ਦਾ ਦਰਸ਼ਨ ਕਰਕੇ ਸਾਧੂ ਸੰਤ, ਬ੍ਰਾਹਮਣ, ਗਰੀਬ ਅਮੀਰ ਸਾਰੇ ਖੁਸ਼ ਹੋਏ। ਉਸ ਸਮੇਂ ਗੁਰੂ ਜੀ ਦੀ ਮਾਤਾ ਮਾਤਾ ਨਾਨਕੀ ਨੇ ਪੋਤਰੇ ਦੇ ਜਨਮ ਦਾ ਸੰਕਲਪ ਕੀਤਾ। ਸੋ ਮਾਤਾ ਨਾਨਕੀ ਦੀ ਪੋਤਰੇ ਦੀ ਅਰਦਾਸ ਅਤੇ ਅਨੇਕ ਸਾਧੂਆਂ ਸੰਤਾਂ ਦੀਆਂ ਅਸ਼ੀਰਵਾਦ ਅਣਦਿਸਦੇ ਮੰਡਲਾਂ ਦੇ ਸੂਰਜ ਦਾ ਪ੍ਰਕਾਸ਼ ਗੁਰੂ ਘਰ ਵਿੱਚ ਉਤਾਰਨ ਵਿੱਚ ਸਫਲ ਹੋ ਗਿਆ। ਬੇਸ਼ੱਕ ਅਣਦਿਸਦੇ ਮੰਡਲਾਂ ਦਾ ਸੂਰਜ ਆਪਣੀਆਂ ਸੁਨਹਿਰੀ ਕਿਰਨਾਂ ਸਹਿਤ ਪੋਹ ਸਦੀ ਸੰਮਤ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨੇ ਵਿੱਚ ਪ੍ਰਗਟ ਹੋਇਆ। ਗੁਰੂ ਤੇਗ ਬਹਾਦਰ ਦੀ ਉਸ ਸਮੇਂ ਉਮਰ ਪੰਤਾਲੀ ਸਾਲ ਦੇ ਲਗਭਗ ਸੀ। ਉਹਨਾਂ ਨੂੰ ਖੁਸ਼ੀ ਦਾ ਬੇਅੰਤ ਹੋਈ, ਪਰ ਗੁਰੂ ਜੀ ਦਾ ਜੀਵਨ ਆਦਰਸ਼ ਆਪਣੇ ਪਰਿਵਾਰ ਦੇ ਮੋਹ ਵਿੱਚ ਫਸਣ ਦੀ ਥਾਂ ਜਗਤ ਦਾ ਉਧਾਰ ਕਰਨਾ ਸੀ। ਇਸ ਲਈ ਉਹ ਦੋ ਕੁ ਮਹੀਨੇ ਪ੍ਰਯਾਗ ਰਹਿਣ ਉਪਰੰਤ ਕਾਸ਼ੀ ਬਨਾਰਸ ਵੱਲ ਤੁਰ ਪਏ। ਕਾਂਸੀ ਜਾਂ ਬਨਾਰਸ ਵਿੱਚ ਵੀ ਗੁਰੂ ਜੀ ਦਾ ਮੇਲ ਭਾਰਤ ਦੇ ਪ੍ਰਸਿੱਧ ਪੰਡਤਾਂ ਜਾਂ ਧਰਮ ਸ਼ਾਸਤਰਾਂ ਦੇ ਖੋਜੀ ਵਿਦਵਾਨਾਂ ਨਾਲ ਹੋਇਆ। ਗੁਰੂ ਜੀ ਨਾਲ ਕਈ ਭੇਖ ਦੇ ਸੰਨਿਆਸੀਆਂ ਅਤੇ ਦਿਗੰਬਰਾਂ ਨੇ ਬ੍ਰਹਮ ਦੇ ਸਰੂਪ ਬਾਰੇ ਗੋਸ਼ਟੀਆਂ ਵੀ ਕੀਤੀਆਂ। ਸੰਨਿਆਸੀ ਬਹੁ ਤਪੀ ਦਿਗੰਬਰ, ਅਨਕ ਭੇਖ ਜੋ ਪਰਤ ਅੰਬਰ, ਪੁੱਛੋ ਅਨ ਬ੍ਰਹਮ ਕੋ ਨਿਰਨੇ, ਨਿਤ ਪ੍ਰਤ ਉੱਤਰ ਸਤਿਗੁਰ ਬਚਨੇ। ਗੁਰਪ੍ਰਤਾਪ ਸੂਰਜ ਗ੍ਰੰਥ। ਬਨਾਰਸ ਵਿੱਚ ਗੁਰੂ ਨਾਨਕ ਦੇਵ ਦੇ ਸਮੇਂ ਤੋਂ ਸਿੱਖੀ ਦਾ ਬੂਟਾ ਲੱਗ ਚੁੱਕਾ ਸੀ। ਸੋ ਗੁਰੂ ਤੇਗ ਬਹਾਦਰ ਦੇ ਆਗਮਨ ਦੀ ਖਬਰ ਸੁਣ ਕੇ ਦੂਰ ਦੂਰ ਤੋਂ ਸਿੱਖ ਸੰਗਤਾਂ ਹੁੰਮ ਹੁਮਾ ਕੇ ਆਈਆਂ। ਜੌਨਪੁਰ ਦੀ ਸੰਗਤ ਵੀ ਆਈ। ਗੁਰੂ ਜੀ ਨੇ ਭਾਈ ਗੁਰਬਖਸ਼ ਸਿੰਘ ਨੂੰ ਇੱਕ ਮਿਰਦੰਗ ਬਖਸ਼ ਕੇ ਵਰ ਦਿੱਤਾ ਕਿ ਤੇਰੀ ਬੰਸ ਤੋਂ ਕੀਰਤਨ ਕਥਾ ਦਾ ਪ੍ਰਵਾਹ ਚੱਲੇਗਾ। ਇਹ ਵੀ ਆਖਿਆ ਜਾਂਦਾ ਹੈ ਕਿ ਕਾਂਸੀ ਦੀਆਂ ਸੰਗਤਾਂ ਉੱਥੇ ਖੁਸ਼ ਹੋ ਕੇ ਗੁਰੂ ਜੀ ਨੇ ਇੱਕ ਚੋਲਾ ਅਤੇ ਇੱਕ ਪੁਸਤਕ ਸੰਗਤਾਂ ਦੇ ਪਿਆਰ ਹਿੱਤ ਬਖਸ਼ੇ, ਜੋ ਅਜੇ ਤੱਕ ਉੱਥੇ ਸੁਰੱਖਿਅਤ ਹਨ। ਇੱਕ ਹਵਾਲੇ ਅਨੁਸਾਰ ਗੁਰੂ ਜੀ ਕਾਂਸੀ ਦੀ ਯਾਤਰਾ ਸਮੇਂ ਮਨੀਕਰਨ ਵੀ ਪਹੁੰਚੇ, ਜਿੱਥੇ ਵਿਸ਼ਵਨਾਥ ਮਹਾਦੇਵ ਦਾ ਮੰਦਰ ਸੀ ਅਤੇ ਜਿਸ ਮੰਦਰ ਨੂੰ ਔਰੰਗਜ਼ੇਬ ਨੇ ਮਜ਼੍ਹਬੀ ਤਅੱਸਬ ਵਿੱਚ ਅੰਨ੍ਹਿਆ ਹੋ ਕੇ ਢੁਆ ਦਿੱਤਾ ਸੀ। ਕੁਝ ਦਿਨਾਂ ਕਾਂਸੀ ਵਿੱਚ ਰਹਿਣ ਉਪਰੰਤ ਗੁਰੂ ਜੀ ਸੰਸਰਾਮ ਪਹੁੰਚੇ, ਜਿੱਥੇ ਦੇ ਚਾਚਾ ਫੱਗੂ ਨੇ ਆਪਣੀ ਹਵੇਲੀ ਦੇ ਦਰਵਾਜ਼ੇ ਗੁਰੂ ਜੀ ਦੇ ਆਉਣ ਦੀ ਤਾਂਘ, ਉਡੀਕ ਅਤੇ ਚਾਅ ਵਿੱਚ ਇਤਨੇ ਵੱਡੇ ਬਣਵਾਏ ਸਨ, ਜਦੋਂ ਗੁਰੂ ਜੀ ਸੰਸਮਰ ਆਉਣ ਤਾਂ ਉਹ ਘੋੜਾ ਸਵਾਰ ਗੁਰੂ ਜੀ ਨੂੰ ਘੋੜੇ ਉੱਤੇ ਚੜ੍ਹ ਚੜ੍ਹਾਇਆ ਨੂੰ ਆਪਣੀ ਹਵੇਲੀ ਦੇ ਅੰਦਰ ਲੈ ਜਾਵੇ। ਚਾਚਾ ਫੱਗੂ ਵਰਗੇ ਅਨੇਕ ਗੁਰਸਿੱਖਾਂ ਅਤੇ ਸ਼ਰਧਾਲੂਆਂ ਦੀ ਸ਼ਰਧਾ ਭਗਤੀ ਤੋਂ ਇਹ ਸਿੱਧ ਹੁੰਦਾ ਹੈ ਕਿ ਗੁਰੂ ਤੇਗ ਬਹਾਦਰ ਨੇ ਪੂਰਬੀ ਭਾਰਤ ਦੀ ਯਾਤਰਾ ਇਸ ਲਈ ਵੀ ਕੀਤੀ ਸੀ ਕਿ ਉਹਨਾਂ ਦੇ ਹਿਰਦੇ ਵਿੱਚ ਗੁਰੂ ਘਰ ਦੇ ਪ੍ਰੇਮੀ ਦੂਰੋਂ ਖਿੱਚ ਪਾ ਰਹੇ ਸਨ। ਸੰਸਰਾਮ ਤੋਂ ਗੁਰੂ ਜੀ ਗਿਆ ਨਾਮੀ ਤੀਰਥ ਉੱਤੇ ਪਹੁੰਚੇ। ਗਿਆ ਦੇ ਪੰਡਤਾਂ ਨੇ ਆਪਣੀ ਕੁਲ ਦੀ ਰੀਤ ਅਨੁਸਾਰ ਗੁਰੂ ਜੀ ਨੂੰ ਜਨੇਊ ਭੇਟ ਕੀਤੇ, ਪਰ ਗੁਰੂ ਜੀ ਨੇ ਗੁਰੂ ਨਾਨਕ ਦੇਵ ਵਾਂਗ ਆਤਮਿਕ ਜਨੇਊ ਵੱਲ ਇਸ਼ਾਰਾ ਕਰਕੇ ਕੱਚੇ ਸੂਤਰ ਦਾ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਜਦੋਂ ਪੰਡਤਾਂ ਨੇ ਪਿੱਤਰਾਂ ਦੇ ਕਲਿਆਣ ਹਿੱਤ ਪਿੰਡ ਕਰਵਾਉਣ ਲਈ ਆਖਿਆ, ਤਦ ਵੀ ਗੁਰੂ ਜੀ ਨੇ ਇਹੋ ਜਿਹੇ ਫੋਕਟ ਕਰਮਾਂ ਵਿੱਚ ਉਲਝਣ ਤੋਂ ਇਨਕਾਰ ਕੀਤਾ। ਪਰ ਜਦੋਂ ਪੰਡਤਾਂ ਨੇ ਆਪਣੀ ਗਰੀਬੀ ਦਾ ਵਾਸਤਾ ਪਾ ਕੇ ਗੁਰੂ ਜੀ ਪਾਸੋਂ ਦਾਨ ਮੰਗਿਆ, ਤਾਂ ਗੁਰੂ ਜੀ ਨੇ ਆਪਣੇ ਕੋਲੋਂ ਕੇਵਲ ਇੱਕ ਦਸਤਾਰ ਅਤੇ ਚਾਦਰ ਰੱਖ ਕੇ ਬਾਕੀ ਸਭ ਕੁਝ ਉਹਨਾਂ ਗਰੀਬ ਬ੍ਰਾਹਮਣਾਂ ਨੂੰ ਲੁਟਾ ਦਿੱਤਾ। ਵੈਸੇ ਜਦੋਂ ਉਹ ਪੰਡੇ ਗੁਰੂ ਜੀ ਦੇ ਸਿੱਖਾਂ ਨੂੰ ਵੀ ਦਾਨ ਲਈ ਪ੍ਰੇਰਣਾ ਕਰਨ ਲੱਗੇ, ਤਾਂ ਗੁਰੂ ਜੀ ਨੇ ਉਹਨਾਂ ਪਾਂਡਿਆਂ ਨੂੰ ਵਰਜ ਦਿੱਤਾ। ਬੁੱਧ ਗਿਆ ਤੋਂ ਗੁਰੂ ਜੀ ਪਟਨੇ ਆਏ, ਕਿਉਂਕਿ ਪਟਨੇ ਵਿੱਚ ਗੁਰੂ ਨਾਨਕ ਦੇਵ ਜੀ ਵੀ ਆਪਣੀ ਪੂਰਬ ਦੀ ਉਦਾਸੀ ਸਮੇਂ ਕਈ ਮਹੀਨੇ ਰਹੇ ਸਨ ਤੇ ਉਹਨਾਂ ਤੋਂ ਬਾਅਦ ਗੁਰੂ ਘਰ ਦੇ ਕਈ ਮਸੰਦਾਂ ਅਤੇ ਪ੍ਰਚਾਰਕਾਂ ਨੇ ਵੀ ਗੁਰੂ ਨਾਨਕ ਦੇਵ ਦੁਆਰਾ ਲੱਗੇ ਗੁਰਸਿੱਖੀ ਦੇ ਬੂਟੇ ਨੂੰ ਜੀਵਿਤ ਰੱਖਿਆ ਸੀ। ਇਸ ਲਈ ਗੁਰੂ ਤੇਗ ਬਹਾਦਰ ਜਦੋਂ ਪਟਨੇ ਪਹੁੰਚੇ, ਗੁਰੂ ਜੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਭਾਈ ਜੈਤਾ ਰਾਜਾ ਫਤਿਹ ਚੰਦ ਮੈਣੀ ਅਤੇ ਅਨੇਕ ਹੋਰ ਸ਼ਰਧਾਲੂ ਸਿੱਖਾਂ ਦੇ ਪਿਆਰ ਅਤੇ ਸੇਵਾ ਭਾਵ ਉੱਤੇ ਖੁਸ਼ ਹੋ ਕੇ ਗੁਰੂ ਜੀ ਲਗਭਗ ਦੋ ਮਹੀਨੇ ਪਟਨੇ ਰਹੇ। ਇਸ ਦੌਰਾਨ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਰਹੀਆਂ, ਸਤਸੰਗ ਹੁੰਦੇ ਰਹੇ ਤੇ ਸਿੱਖੀ ਦੀ ਫੁਲਵਾੜੀ ਵੱਧਦੀ ਫੁੱਲਦੀ ਰਹੀ। ਅਜੇ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਹੋਣ ਵਿੱਚ ਦੋ ਤਿੰਨ ਮਹੀਨੇ ਰਹਿੰਦੇ ਸਨ, ਪਰ ਕਿਉਂਕਿ ਢਾਕੇ ਤੇ ਬੰਗਾਲ ਦੀ ਸੰਗਤ ਗੁਰੂ ਜੀ ਦੇ ਦਰਸ਼ਨਾਂ ਲਈ ਵਿਆਕੁਲ ਹੋ ਰਹੀ ਸੀ, ਇਸ ਲਈ ਗੁਰੂ ਜੀ ਆਪਣੇ ਪਰਿਵਾਰ ਨੂੰ ਪਟਨੇ ਵਿੱਚ ਹੀ ਛੱਡ ਕੇ ਢਾਕੇ, ਕਾਮਰੂਪ ਅਤੇ ਉੜੀਸਾ ਆਦਿਕ ਇਲਾਕਿਆਂ ਦੀ ਯਾਤਰਾ ਲਈ ਤੁਰ ਪਏ। ਜਦੋਂ ਗੁਰੂ ਜੀ ਪਟਨੇ ਤੋਂ ਮੁੰਗੇਰ ਪਹੁੰਚੇ, ਉਹਨਾਂ ਬੈਣੀ, ਕਾਂਸੀ, ਮਿਰਜ਼ਾਪੁਰ ਅਤੇ ਪਟਨੇ ਦੀਆਂ ਸੰਗਤਾਂ ਨੂੰ ਪੱਤਰ ਲਿਖੇ। ਮੇਘੌਰ ਵਿੱਚ ਪੜਾਅ ਕਾਫੀ ਦਿਨਾਂ ਦਾ ਹੋਣ ਕਰਕੇ ਗੁਰੂ ਜੀ ਨੇ ਇੱਕ ਪੱਤਰ ਰਾਹੀਂ ਭਾਈ ਦਿਆਲ ਦਾਸ ਨੂੰ ਸੰਗਤ ਸਮੇਤ ਮੁੰਗੇਰ ਬੁਲਾਇਆ। ਇਸ ਪੱਤਰ ਰਾਹੀਂ ਗੁਰੂ ਜੀ ਨੇ ਭਾਈ ਦਿਆਲ ਦਾਸ ਨੂੰ ਸਿਰਪਾਉ ਲਈ ਕੁਝ ਪਗੜੀਆਂ ਅਤੇ ਅਗਲੇ ਲੰਮੇ ਸਫ਼ਰ ਦੇ ਪ੍ਰਬੰਧ ਲਈ ਕੁਝ ਤੰਬੂ ਆਦਿਕ ਭੇਜਣ ਦਾ ਵੀ ਆਦੇਸ਼ ਕੀਤਾ ਸੀ। ਮੁੰਗੇਰ ਤੋਂ ਗੁਰੂ ਜੀ ਸਾਹਿਬਗੰਜ, ਭਾਗਲਪੁਰ, ਰਾਜ ਮਹਿਲ, ਕਹਿਲਗਾਉਂ, ਕੁੰਤਲ ਨਗਰ, ਮਾਲਦਾ, ਨਲਹੱਟੀ ਆਦਿਕ ਨਗਰਾਂ ਪਾਸ ਉਤਰ ਕੇ ਲੋਕਾਂ ਦਾ ਉੱਧਾਰ ਕਰਦੇ ਹੋਏ ਮੁਰਸ਼ਿਦਾਬਾਦ ਪਹੁੰਚੇ, ਜਿੱਥੇ ਆਪ ਪੰਜ ਦਿਨ ਰਹੇ। ਜਦੋਂ ਗੁਰੂ ਜੀ ਮਾਲਦਾ ਪਹੁੰਚੇ ਤਾਂ ਸਿੱਖੀ ਦਾ ਧਰਮ ਕੇਂਦਰ ਧਰਮਸ਼ਾਲਾ ਬਿਲਕੁਲ ਖਾਲੀ ਸੀ। ਧਰਮਸ਼ਾਲੀਆਂ ਨਗਰਾਂ ਦੇ ਅਣਗਿਣਤ ਲੋਕਾਂ ਵਾਂਗ ਪਾਂਡੇ ਗ੍ਰਾਮ ਦਾ ਮੇਲਾ ਵੇਖਣ ਗਿਆ ਹੋਇਆ ਸੀ। ਉਮੀਦ ਕਰਦਾ ਹਾਂ ਸਾਖੀ ਤੁਹਾਨੂੰ ਬਹੁਤ ਪਸੰਦ ਆਊਗੀ। ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।